ਨੌਵੀਂ ਪਾਤਸ਼ਾਹੀ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਪੁਰਬ ਨੂੰ ਸਮਰਪਿਤ ਫਿਰੋਜ਼ਪੁਰ ਤੋਂ ਚੱਲ ਕੇ ਲੁਧਿਆਣਾ ਪਹੁੰਚੇ ਨਗਰ ਕੀਰਤਨ ਅੱਜ ਫਿਰ ਤੋਂ ਰਵਾਨਾ ਹੋਇਆ। ਦੱਸ ਦਈਏ ਕਿ ਬੀਤੀ ਰਾਤ ਲੁਧਿਆਣਾ ਦੇ ਦੁੱਖ ਨਿਵਾਰਨ ਸਾਹਿਬ ਵਿਖੇ ਗੁਰਦੁਆਰਾ ਸਾਹਿਬ ਦੇ ਵਿੱਚ ਵਿਸ਼ਰਾਮ ਕਰਨ ਉਪਰੰਤ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਲਈ ਰਵਾਨਾ ਹੋਇਆ। ਉਧਰ ਲੁਧਿਆਣੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਇਸ ਨਗਰ ਕੀਰਤਨ ਦਾ ਭਰਵਾਂ ਸਵਾਗਤ ਕੀਤਾ ਗਿਆ। ਉੱਥੇ ਲੀਡਰਾਂ ਤੋਂ ਇਲਾਵਾ ਲੁਧਿਆਣਾ ਨਿਵਾਸੀਆਂ ਨੇ ਵੀ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਯਾਦ ਕੀਤਾ। ਉਧਰ ਨਗਰ ਨਿਗਮ ਦੀ ਮੇਅਰ ਨੇ ਵੀ ਇਸ ਬਾਰੇ ਬੋਲਦਿਆਂ ਕਿਹਾ, ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਪੁਰਬ ਨੂੰ ਸਮਰਪਿਤ ਨਗਰ ਕੀਰਤਨ ਸਜਾਇਆ ਗਿਆ। ਲੁਧਿਆਣਾ ਪਹੁੰਚਣ ਤੇ ਵਿਸ਼ੇਸ਼ ਸਵਾਗਤ ਕੀਤਾ ਗਿਆ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਨਗਰ ਕੀਰਤਨ ਜਿਹੜਾ ਰਵਾਨਾ ਕੀਤਾ ਜਾ ਰਿਹਾ ਹੈ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਨੌਵੇਂ ਪਾਤਸ਼ਾਹ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜਾ ਜਿਹੜਾ ਸਾਢੇ ਤਿੰਨ ਸੌ ਸਾਲਾ ਪੂਰੇ ਪੰਜਾਬ ਦੇ ਵਿੱਚ ਅ, ਉਹਨਾਂ ਦੇ ਸ਼ਹੀਦੀ ਦਿਵਸ ਨੂੰ ਯਾਦ ਕਰਦੇ ਹੋਏ ਮਨਾਇਆ ਜਾ ਰਿਹਾ ਹੈ। ਔਰ ਮੈਂ ਸਮਝਦੀ ਹਾਂ ਵੀ ਬੜੇ ਕਰਮਾਂ ਵਾਲੇ ਅਸੀਂ ਵੀ ਅੱਜ ਇਹ ਸੇਵਾ ਜਿਹੜੀ ਸਾਡੇ ਲੇਖੇ ਆਈ ਹੈ। ਅੱਜ ਲੁਧਿਆਣਾ ਦੇ ਵਿੱਚ ਕੱਲ ਦੇਰ ਰਾਤਰੀ ਜਿਹੜਾ ਇਹ ਨਗਰ ਕੀਰਤਨ ਹੈ ਇੱਥੇ ਪਹੁੰਚਿਆ ਤੇ ਅੱਜ ਇੱਥੋਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੋਂ ਰਵਾਨਾ ਕੀਤਾ ਜਾ ਰਿਹਾ ਹੈ। ਔਰ ਮੈਂ ਜਿੱਥੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਸਰਕਾਰ ਦਾ ਧੰਨਵਾਦ ਕਰਦੀ ਹਾਂ ਕਿ ਵੀ ਉਹਨਾਂ ਨੇ ਐਡਾ ਨੇਕ ਉਪਰਾਲਾ ਕਰਕੇ ਅੱਜ ਸਾਨੂੰ ਵੀ ਇਸ ਚੰਗੇ ਕਰਮਾਂ ਦੇ ਵਿੱਚ, ਚੰਗੇ ਉਪਰਾਲੇ ਦੇ ਵਿੱਚ ਭਾਗ ਪਾਉਣ ਦਾ ਹਿੱਸਾ ਦਿੱਤਾ ਹੈ। ਉੱਥੇ ਮੈਂ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਵੀ ਅਰਦਾਸ ਕਰਦੀ ਹਾਂ ਕਿ ਉਹ ਆਪਣਾ ਮਿਹਰਾਂ ਭਰਿਆ ਹੱਥ ਹਮੇਸ਼ਾ ਆਪਣੇ ਬੱਚਿਆਂ ਤੇ ਬਣਾਏ ਰੱਖਣ, ਪੰਜਾਬ ਵਾਸੀਆਂ ਤੇ ਬਣਾਏ ਰੱਖਣ, ਸਾਡੇ ਤੇ ਬਣਾਏ ਰੱਖਣ, ਤਾਂ ਜੋ ਅਸੀਂ ਗੁਰੂ ਚਰਨਾਂ ਦੇ ਵਿੱਚ ਲੁਧਿਆਣਾ ਵਾਸੀਆਂ ਦੀ ਸੰਗਤ ਦੀ ਸੇਵਾ ਦੇ ਵਿੱਚ ਇਸੇ ਪ੍ਰਕਾਰ ਕੰਮ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਹੁਣ ਕਿੱਥੋਂ ਤੋਂ ਕਿੱਥੇ ਜਾ ਰਿਹਾ ਹੈ? ਲੁਧਿਆਣੇ ਤੋਂ ਰਵਾਨਾ ਹੋਇਆ।
ਇਹ ਅ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੋਂ ਬੈਰਿੰਗ ਮਾਰਕੀਟ, ਚੌਰਾ ਬਾਜ਼ਾਰ ਹੁੰਦਾ ਹੋਇਆ ਜਲੰਧਰ ਬਾਈਪਾਸ ਤੱਕ ਜਾਏਗਾ, ਫਿਰ ਜਲੰਧਰ ਬਾਈਪਾਸ, ਬਹਾਦਰ ਕੇ ਰੋਡ, ਸ਼ਿਵਪੁਰੀ, ਅੱਗੋਂ ਕੈਲਾਸ਼ ਨਗਰ, ਬਸਤੀ ਜੋਧੇਵਾਲ ਤੋਂ ਹੁੰਦਾ ਹੋਇਆ ਸਮਰਾਲਾ ਚੌਂਕ ਔਰ ਸ਼ੇਰਪੁਰ ਤੋਂ ਫਿਰ ਅੱਗੇ ਢੰਡਾਰੀ ਤੋਂ ਬਾਹਰ ਵੱਲ ਜਾਏਗਾ। ਫਿਰ ਉਸ ਤੋਂ ਬਾਅਦ ਅੱਜ ਰਾਤ ਦਾ ਸਟੇ ਜਿਹੜਾ ਹੈ ਫਤਿਹਗੜ੍ਹ ਸਾਹਿਬ ਵਿਖੇ ਹੋਏਗਾ ਜੀ।
ਲੱਗਦਾ ਲੁਧਿਆਣੇ ਦੀ ਵੱਡੀ ਅ, ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਹਿੱਸਾ ਲੈ ਰਹੀ ਹੈ।
ਅਹ ਤੁਸੀਂ ਦੇਖ ਸਕਦੇ ਹੋ ਕਿ ਵੀ ਅੱਜ ਲੁਧਿਆਣੇ ਦੀ ਉਹ ਹਰ ਸੜਕ ਜਿੱਥੋਂ ਇਸ ਨਗਰ ਕੀਰਤਨ ਨੇ ਲੰਘਣਾ ਹੈ, ਅੱਜ ਮੈਂ ਸਮਝਦੀ ਹਾਂ ਵੀ ਉਹ ਧਰਤੀ, ਉਹ ਜਗ੍ਹਾ ਅੱਜ ਪੂਰਨ ਪਵਿੱਤਰ ਹੋ ਜਾਵੇਗੀ ਜਿੱਥੋਂ ਗੁਰੂ ਮਹਾਰਾਜ ਜੀ ਦੇ ਅਹ, ਇਸ ਨਗਰ ਕੀਰਤਨ ਨੇ ਨਿਕਲਣਾ ਹੈਗਾ। ਔਰ ਉਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਵੀ ਹਰ ਜਗ੍ਹਾ ਜਗ੍ਹਾ ਤੇ ਅਹ, ਸੰਗਤ ਦਾ ਇੰਨਾ ਭਰਪੂਰ ਉਤਸ਼ਾਹ ਹੈ, ਹੁੱਲਾਸ ਹੈ ਕਿ ਉਹ ਅਹ, ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ ਔਰ ਸਵਾਗਤ ਕਰਨ ਵਾਸਤੇ ਵੀ ਤਿਆਰ ਨੇ। ਔਰ ਮੈਂ ਤੁਹਾਨੂੰ ਜ਼ਰੂਰ ਦੱਸਦਾ ਕਿ ਸਵੇਰੇ ਸਾਢੇ ਚਾਰ ਵਜੇ ਜਿਹੜਾ ਇਹ ਨਗਰ ਕੀਰਤਨ ਹੈ ਅੱਜ ਲੁਧਿਆਣਾ ਦੇ ਗੁਰਦੁਆਰਾ ਸਾਹਿਬ ਵਿਖੇ ਪਹੁੰਚਿਆ। ਔਰ ਤੁਸੀਂ ਦੇਖੋ ਇੰਨਾ ਅਹ, ਉਤਸ਼ਾਹ ਸੀ ਲੁਧਿਆਣਾ ਵਾਸੀਆਂ ਨੂੰ ਵੀ ਪੂਰੀ ਰਾਤ ਵੀ ਉਡੀਕਦੇ ਰਹੇ ਨੇ ਔਰ ਨਾਲ ਨਾਲ ਇੱਥੇ ਪਹੁੰਚੇ ਨੇ ਔਰ ਹੁਣ ਇੱਥੋਂ ਜਿਹੜਾ ਨਗਰ ਕੀਰਤਨ ਹੈ ਰਵਾਨਾ ਹੋ ਰਿਹਾ। ਸੋ ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ। ਮੈਂ ਆਸ ਕਰਦੀ ਹਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਹਿੰਦ ਦੀ ਚਾਦਰ ਇਸੇ ਪ੍ਰਕਾਰ ਆਪਣੇ ਬੱਚਿਆਂ ਤੇ ਮਿਹਰਾਂ ਭਰਿਆ ਹੱਥ ਬਣਾਏ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।